ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਛੋਟਾ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਬਾਈ ਜਗਜੀਤ ਜੱਗੇ ਦੇ ਘਰੇ ਵੀਡੀਓ ਬਣਾ ਰਹੇ ਆ। ਸਾਰੇ ਭੈਣ ਭਰਾ ਤੁਸੀਂ ਜਾਣਦੇ ਹੀ ਆ, ਨਰਮ ਜਿਹਾ ਬੰਦਾ, ਮੁੱਲ ਰੇਟ ਬਾਘਾ ਪੁਰਾਣਾ ਨਿਹਾਲ ਸਿੰਘ ਵਾਲੇ ਏਰੀਏ ਚੋਂ ਸਾਰਿਆਂ ਨਾਲੋਂ ਇਹਦੇ ਜਾਇਜ਼ ਹੁੰਦੇ ਆ। ਡੇਲੀ ਦੋ ਤਿੰਨ ਪਸ਼ੂ ਲਿਆਉਂਦਾ, ਲਿਆ ਕੇ ਸੇਲ ਕਰ ਲੈਂਦਾ, ਮੁੱਲ ਪਰ ਜਮਾਂ ਜਾਇਜ਼ ਹੁੰਦੇ। ਅੱਜ ਦੀ ਵੀਡੀਓ 'ਚ ਦੋ ਜਾਨਵਰ ਬਿਲਕੁਲ ਛੋਟੇ ਛੋਟੇ ਭਾਅ ਦੇ। ਹਾਂਜੀ ਘੋਲੀਆ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਤੋਂ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਇਹ ਤੋਂ ਹੀ ਕਰ ਸ਼ੁਰੂ ਜੱਗੇ।
ਬਾਈ ਦੂਜੇ ਸੂਏ ਸੂਣਾ ਇਹਨੇ, ਅੱਠਾਂ ਦਿਨਾਂ ਦੀ ਕੱਚੀ ਆ।
ਹੂੰ ਹਾਂ,
ਦੂਜੀ ਤੋਂ ਲਈਏ ਦੁੱਧ, ਉਹ ਕਹਿੰਦੇ ਸੀ ਬਾਰਾਂ ਤੇਰਾਂ ਕਿਲੋ ਚੋਇਆ ਇਹਦਾ।
ਇੰਨਾ ਕੁ ਤਾਂ ਚਾਹੀਦਾ ਜੀ। ਹੂੰ
ਚਾਹੀਦਾ ਵੀ ਆ, ਆਪਾਂ ਘੱਟ ਕਹਿੰਦੇ ਆ, ਬਾਕੀ ਅਗਲੀ ਸੇਵਾ ਹੁੰਦੀ ਆ, ਠੀਕ ਆ।
ਹੂੰ ਠੀਕ ਹੈ, ਕੱਢੀਏ ਬਾਹਰ ਨੂੰ।
ਤੇ ਲਈ ਦਰਮਿਆਨੇ ਘਰੋਂ ਆ ਇਹ। ਹਾਂਜੀ ਹਾਂਜੀ।
ਲਓ ਜੀ, ਜੱਗਾ ਕਹਿੰਦਾ ਜਿਹੜੇ ਘਰੋਂ ਲਈ ਉਹ ਕਹਿੰਦੇ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ। ਚਲੋ ਇੰਨਾ ਕੁ ਦੁੱਧ ਤਾਂ ਕੋਈ ਬਾਹਲਾ ਵੀ ਨਹੀਂ, ਅਗਲਾ ਵਧੀਆ ਸੇਵਾ ਪਾਣੀ ਕਰੂਗਾ ਪਸ਼ੂ ਦੀ, ਵਧੀਆ ਫੀਡ ਪਾਉਂਦਾ, ਪੱਠੇ ਡੱਠੇ ਵਧੀਆ ਪਾਊਗਾ, ਹੋ ਸਕਦਾ ਕਿਲੋ ਦੋ ਕਿਲੋ ਵੱਧ ਪਿਆ ਜੇ, ਉਹ ਗਾਂ ਤੁਹਾਡੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ। ਡੇਟ ਮੁਤਾਬਕ ਅੱਠ ਦਿਨ ਪਏ ਆ। ਬਾਕੀ ਫੈਟ ਫੂਡ ਵਧੀਆ ਉਹ ਦੋਵਾਂ ਵਹਿੜਾਂ ਦੀ।
ਫੈ ਫੈ ਫੈਟ ਬਈ ਬਹੁਤ ਆਉਂਦੀ ਆ, ਛੇ ਫੈਂਟ ਆਉਂਦੀ ਆ ਜੀ।
ਹੂੰ ਛੇ ਫੈਟ ਬਾਈ ਕਹਿੰਦਾ ਆਉਂਦੀ ਆ, ਕਿਉਂਕਿ ਕੋਈ ਮਰੀਕਣਾ ਨਹੀਂ ਆ, ਉਹਨਾਂ ਦੀ ਫੈਟ ਘੱਟ ਆਉਂਦੀ ਆ, ਇਹਨਾਂ ਦਾ ਦੁੱਧ ਤਾਂ ਮੱਝਾਂ ਵਰਗਾ ਹੁੰਦਾ। ਛੇ ਫੈਂਟ ਬਾਈ ਕਹਿੰਦਾ ਆਉਂਦੀ ਰਹੀ ਇਹਦੀ ਪਹਿਲੇ ਸੂਏ, ਦੂਜੇ ਸੂਏ ਸੂਣ ਨੂੰ ਤਿਆਰ ਆ। ਹੱਥ ਦੀ ਚਵਾਈ ਵਾਲੇ ਥਣ, ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ, ਕੱਲੀ ਕੱਚੀ ਕੱਚੀ ਆ, ਵਲ ਢਿੱਲਾਂ ਪਈਆਂ ਬਹੁਤ ਆ। ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ।
ਆ ਕੱਢ ਕੇ ਸੂਗੀ ਬਈ ਆਹ।
ਹਾਂ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਕਿੰਨੇ ਦੀ ਘੋਲੀ ਆ ਸਾਹਿਬ?
ਇਹ ਅਠੱਤੀ ਹਜ਼ਾਰ ਦੀ।
ਅਠੱਤੀ ਦੀ ਤਿਆਰ ਹੋਈ।
ਹਾਂਜੀ, ਤਿਆਰ ਹੋਈ ਪੰਤਾਲੀ ਹਜ਼ਾਰ ਦੀ।
ਹੂੰ ਦੋਸਤੋ ਜੈ ਜੀ ਭਾ ਅਠੱਤੀ ਹਜ਼ਾਰ, ਸੈਂਤੀ ਅਠੱਤੀ ਹਜ਼ਾਰ ਦੀ ਇਦੂ ਘੱਟ ਤਾਂ ਆਉਣੀ ਵੀ ਕਾਹਦੀ, ਤੋਕੜਾਂ ਦੇ ਲੋਕੀ ਮੰਗੀ ਜਾਂਦੇ ਆ। ਦੋ ਨੰਬਰ ਤੇ ਆ ਜਾ।
ਇਹਨੇ ਬਈ ਪਹਿਲੇ ਸੂਏ ਸੂਣਾ ਹੈ, ਡੇਟ ਮੁਤਾਬਕ ਇਹ ਪੰਜਾਂ ਦਿਨਾਂ ਦੀ ਕੱਚੀ ਹੈ, ਠੀਕ ਆ।
ਠੀਕ ਹੈ।
ਇਹਦੀ ਮਾਂ ਦਾ ਦੁੱਧ ਸੀਗਾ ਬਈ ਸੋਲਾਂ ਸਤਾਰਾਂ ਕਿਲੋ, ਠੀਕ ਆ।
ਹੂੰ
ਪਹਿਲੇ ਸੂਏ ਸੂਣਾ ਹੈ, ਕੋਈ ਬਾਰਾਂ ਤੇਰਾਂ ਇੰਨਾ ਕੁ ਦੁੱਧ ਪਿਆ ਦੂਗੀ, ਚਾਹੀਦਾ ਵੀ ਹੈ ਨਾ।
ਇੰਨਾ ਕੁ ਤਾਂ ਚਾਹੀਦਾ ਹੀ। ਹੂੰ
ਬਾਕੀ ਕੋਈ ਇਹਨਾਂ ਦਾ ਪਤਾ ਨਹੀਂ ਕਿੱਧਰ ਨੂੰ ਹੋ ਜਾਣਾ ਹਨਾ ਬਾਅਦ ਚ।
ਹਾਂ, ਪੰਜਾਂ ਦਿਨਾਂ ਦੀ ਕੱਚੀ ਆ, ਉਹ ਦੂਜਾ ਸੂਆ, ਇਹ ਪਹਿਲਾ ਸੂਆ।
ਪੰਜਾਂ ਦਿਨਾਂ ਦੀ ਕੱਚੀ ਹੈ।
ਇੱਕ ਨੰਬਰ ਨਾਲੋਂ ਦੋ ਨੰਬਰ ਕੱਦ 'ਚ ਵੀ ਕੋਈ ਦੋ ਚਾਰ ਉਂਗਲਾਂ ਵੱਡੀ ਆ ਤੇ ਵਜਨ 'ਚ ਵੀ ਵੱਧ ਆ, ਉਹਦੇ ਨਾਲੋਂ ਰਾਜੀ ਵੀ ਜ਼ਿਆਦੇ ਆ। ਪਲੂਣ ਵਹਿੜ ਆ। ਬਾਈ ਕਹਿੰਦਾ ਸੋਲਾਂ ਸਤਾਰਾਂ ਲੀਟਰ ਦੀ ਮਾਂ ਦਾ ਦੁੱਧ ਆ। ਬਾਈ ਕਹਿੰਦਾ ਆਪਣੇ ਵੱਲੋਂ ਭਾਵੇਂ ਕੋਈ ਬਾਰਾਂ ਤੇਰਾਂ ਹੀ ਇਹਦਾ ਮੰਨ ਕੇ ਸੌਦਾ ਕਰ ਲੇ, ਬਾਕੀ ਸੂਏ ਤੋਂ ਪਤਾ ਲੱਗੂਗਾ। ਹੋ ਸਕਦਾ ਬਾਈ ਕਹਿੰਦਾ ਵੱਧ ਪਿਆ ਜੇ ਤਾਂ ਵੱਧ ਹੀ ਪਿਆ ਜੇ, ਕਿਉਂਕਿ ਬੰਦ ਭਾਂਡਾ ਹੁਣ ਤਾਂ ਗੱਭਣ ਹੈ,
ਸੀਲ ਸਾਊ ਫੁੱਲ ਆ ਬਾਈ ਇਹ।
ਸੀਲ ਸਾਊ ਬਹੁਤ ਆ, ਰਾਜੀ ਰੂਜੀ ਵੀ ਚੰਗੀ ਆ, ਕੱਦ ਵੀ ਵੱਡਾ ਹੀ ਆ, ਕੋਈ ਵਾਧੂ ਫੋੜ ਛਾਂਗ ਹੈ ਨਹੀਂ। ਚਾਰ ਹੀ ਥਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਦੇਣਾ ਚਾਰਾਂ ਨੂੰ ਸੂਪੇ, ਤਿੰਨਾਂ ਨੂੰ ਸੂਪੇ, ਪੰਜਾਂ ਨੂੰ ਸੂਪੇ, ਯਾਨੀ ਕਿ ਇੰਨੇ ਕੁ ਦਿਨਾਂ ਦੇ ਵਿੱਚ ਵਿੱਚ ਸੂਪੂ। ਆਏ ਨਹੀਂਗਾ ਕੋਈ ਦਸ ਦਿਨ ਲੈ ਜੂਗੀ, ਇੰਨਾ ਨਹੀਂਗਾ। ਤਿੰਨਾਂ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਸੂਪੂ। ਸੋਹਣੀ ਵੱਛੀ ਆ, ਪਹਿਲਾ ਸੂਆ, ਜੇ ਕਿਸੇ ਨੇ ਘਰੇ ਦੁੱਧ ਦੁੱਧ ਪੀਣ ਨੂੰ ਲੈਣੀ ਆ।
ਅੱਡ ਕੇ ਸੂਣੀ ਬਾਈ ਇਹ।
ਹਾਂ ਵਧੀਆ, ਪੰਜ ਸੱਤ ਇਹਦਾ ਕਰਮ ਵਾਲੀਆਂ ਦਸ ਦਸ ਸੂਏ ਵੀ ਪਿਆ ਜਾਂਦੀਆਂ। ਮਹਾਰਾਜ ਦੀ ਕਿਰਪਾ ਨਾਲ ਗਾਂਹ ਅੱਗੇ ਬਣ ਜੇ ਪਸ਼ੂ ਰਹਿ ਜੇ, ਦਸ ਦਸ ਸੂਏ ਦੁੱਧ ਪਿਆ ਜਾਂਦੀਆਂ। ਕਿੰਨੇ ਦੀ ਘੋਲੀ ਆ ਇਹ?
ਇਹ ਛਿਆਲੀ ਹਜ਼ਾਰ ਦੀ ਬਾਈ।
ਛਿਆਲੀ ਦੀ, ਉਹ ਅਠੱਤੀ ਦੀ।
ਹਾਂਜੀ, ਉਹ ਅਠੱਤੀ ਦੀ।
ਜੇ ਕੋਈ ਜੋੜਾ ਹੀ ਲੈ ਲੈਂਦਾ,
ਕੋਈ ਗੱਲ ਨਹੀਂ, ਹੋਰ ਮਾਨ ਕਰ ਦਾਂਗੇ ਹਜ਼ਾਰ ਹਜ਼ਾਰ।
ਲਓ ਜੀ, ਜੇ ਕੋਈ ਜੋੜਾ ਲੈ ਲੈਂਦਾ ਹਜ਼ਾਰ ਹਜ਼ਾਰ ਬਾਈ ਕਹਿੰਦਾ ਮਾਨ ਕਰ ਦੂੰਗਾ, ਦੋ ਹਜ਼ਾਰ ਛੱਡ ਦੂੰ। ਆਹ ਅਠੱਤੀ ਹਜ਼ਾਰ ਦੀ, ਉਹ ਛਿਆਲੀ ਹਜ਼ਾਰ ਦੀ, ਭਾਅ ਜਾਇਜ਼ ਹੀ ਆ, ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ। ਜੇ ਕਿਸੇ ਨੂੰ ਲੱਗਦਾ ਹੋਵੇ ਕਿ ਬਾਹਲੇ ਮੁੱਲ ਹੈ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਨਾਲੇ ਤਾਂ ਤੁਹਾਨੂੰ ਪਸ਼ੂਆਂ ਦਾ ਪਤਾ ਲੱਗ ਜੂਗਾ, ਨਾਲੇ ਭਾਅ ਦਾ ਪਤਾ ਲੱਗ ਜੂਗਾ ਕਿ ਲੋਕੀ ਕਿੰਨੇ ਕੁ ਮੰਗਦੇ ਆ। ਤੇ ਜੇ ਵੱਧ ਮੰਗਦੇ ਹੋਏ ਫਿਰ ਜੱਗੇ ਦੇ ਘਰੇ ਆ ਜਿਓ। ਇਹ ਦੋ ਵਹਿੜਾਂ ਸੇਲ ਹੈ, ਫੋਨ ਨੰਬਰ ਸਕਰੀਨ ਤੇ ਆ। ਦੋਵਾਂ ਦੀ ਸੀਲ ਸਾਊ ਦੀ ਗਾਰੰਟੀ, ਭਾਰ ਦੀ, ਥਣਾਂ ਦੀ, ਦੋਵਾਂ ਦੀ ਗਾਰੰਟੀ। ਤੁਹਾਡੇ ਘਰੇ ਵਹਿੜ ਜਾਂਦੀ ਭਾਰ ਕੱਢ ਜੇ, ਅਗਲਾ ਵੀਡੀਓ ਬਣਾ ਲੇ ਤੇ ਬਾਈ ਨੂੰ ਫੋਨ ਲਾ ਲੇ ਕਿ ਬਾਈ ਇਹਦਾ ਭਾਰ ਕੱਢ ਗਈ, ਤੇ ਬੇਫਿਕਰ ਹੋ ਜਾਓ ਤੇ ਗਾਂ ਬੰਨ ਜਾਓ, ਆਪਦੇ ਪੈਸੇ ਲੈ ਜਾਓ, ਭਾਰ ਦੀ ਫੁੱਲ ਗਾਰੰਟੀ ਹੋਊ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।